ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਸਾਰੇ ਸੂਟ ਵਰਕ ਵਾਲੇ ਰਹਿਣਗੇ, ਨਾਲ ਵਿਦ ਦੁਪੱਟਾ ਰੈਡੀ ਕੀਤੇ ਹੋਏ ਨੇ। ਵੈਸੇ ਤਾਂ ਕੁਝ ਕੁ ਸੂਟਾਂ ਦੀ ਜਿਹੜੀ ਵੀਡੀਓ ਹੈ ਜੀ ਉਹ ਪਹਿਲਾਂ ਪੈ ਚੁੱਕੀ ਹੈ, ਪਰ ਹੁਣ ਆਪਾਂ ਇਹਨਾਂ ਨਾਲ ਟਾਈ ਡਾਈ ਦੁਪੱਟੇ ਬਹੁਤ ਸੋਹਣੇ ਰੈਡੀ ਕੀਤੇ ਨੇ। ਆਪਾਂ ਦੁਪੱਟਿਆਂ ਦੇ ਨਾਲ ਤੁਹਾਨੂੰ ਫੁੱਲ ਲੁੱਕ ਦਿਖਾਵਾਂਗੇ ਸੂਟ ਦੀ ਵੀ ਕਿਵੇਂ ਲੱਗਦੇ ਨੇ ਬਣੇ ਹੋਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ ਜੀ। ਚਲੋ ਜੀ, ਉਸ ਤੋਂ ਪਹਿਲਾਂ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਵਰਕ ਵਾਲੇ ਸੂਟ ਵੀ ਨੇ, ਪ੍ਰਿੰਟ ਤਾਂ ਇੱਕ ਅੱਧਾ ਸੂਟ ਹੀ ਆ, ਉਹ ਵੀ ਆਪਾਂ ਨੇ ਪਾਰਸਲ ਭੇਜਣੇ, ਸਟਿਚਿੰਗ ਕੀਤੇ ਹੋਏ ਨੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਸੂਟ ਦਿਖਾ ਦਈਏ। ਇਹ ਗਲਾਸ ਸਿਲਕ ਦਾ ਮਸਟਰਡ ਸੂਟ ਹੈ। ਇਹ ਹੁਣ ਆਪਣੇ ਕੋਲੇ ਇਸ ਟਾਈਮ ਨਹੀਂ ਹੈਗਾ। ਗਲਾਸ ਸਿਲਕ ਦੇ ਸੂਟਾਂ ਦੀ ਮੈਂ ਤੁਹਾਨੂੰ ਇੱਕ ਦਿਨ ਵੀਡੀਓ ਅਪਲੋਡ ਕੱਲ੍ਹ ਨੂੰ ਹੀ ਕਰ ਦਾਂਗੇ ਦੁਬਾਰੇ, ਜਿਹੜੇ ਜਿਹੜੇ ਆਪਣੇ ਕੋਲੇ ਅਵੇਲੇਬਲ ਨੇ। ਲਓ ਜੀ, ਇਹ ਆਪਾਂ ਸਟਿਚਿੰਗ ਦਿਖਾਉਣੀ ਹੈ ਤੁਹਾਨੂੰ। ਦੇਖੋ ਜੀ, ਕਈ ਭੈਣਾਂ ਕਹਿੰਦੀਆਂ ਨੇ ਵੀ ਤੁਹਾਡੇ ਕੋਲੇ ਸਟਿਚਿੰਗ ਅਵੇਲੇਬਲ ਹੈਗੀ ਹੈ, ਤੁਸੀਂ ਸਟਿਚਿੰਗ ਸੂਟਾਂ ਦੀ ਵੀਡੀਓ ਨਹੀਂ ਪਾਉਂਦੇ। ਲਓ ਜੀ, ਤੁਸੀਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਜਿਹੜੀ ਵੀ ਅਨੀਅਨ ਕਲਰ ਦੀ ਇਹ ਤੇ ਲੇਸ ਲੱਗਣੀ ਸੀਗੀ, ਵਿੱਚੋਂ ਚੱਕ ਕੇ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਆ ਪੈਨਲ ਦਿੱਤੇ ਨੇ, ਪੂਰੀ ਵਿੱਚ ਫਿਕਸ ਕਰਕੇ ਉੱਪਰ ਰੱਖ ਕੇ ਨਹੀਂ ਲਾਈ। ਇਸ ਤਰ੍ਹਾਂ ਆਪਾਂ ਨੇ ਗਲੇ ਦਾ ਡਿਜ਼ਾਈਨ ਬਣਾਇਆ ਜੀ। ਦੇਖੋ ਜੀ, ਇੱਧਰ ਚਾਕਾਂ ਤੇ ਵੀ ਮਿਲੂਗੀ ਤੇ ਇਸ ਤਰ੍ਹਾਂ ਦੋ ਪੈਨਲ ਮਿਲਣਗੇ। ਬਾਜੂ ਦਾ ਤੁਹਾਨੂੰ ਇਹ ਵਾਲਾ ਬਾਜੂ ਤੇ ਵੀ ਦੋ ਪੈਨ ਇਸ ਤਰ੍ਹਾਂ ਡਬਲ ਸ਼ੇਡ, ਬਾਜੂ ਤੇ ਵੀ ਆਪਾਂ ਨੇ ਡਬਲ ਜਿਹੜੀ ਹੈਗੀ ਆ ਪਾਈਪਿੰਗ ਲਗਾਈ ਹੈ। ਪ੍ਰੋਪਰ ਨਾਪ ਹੋਊਗਾ ਜੀ, ਸੇਮ ਜਿਵੇਂ ਦਾ ਤੁਸੀਂ ਸੂਟ ਕਹੋਗੇ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਪਲੇਨ ਆਪਾਂ ਨੇ ਸਲਵਾਰ ਰੱਖੀ ਹੈ ਜੀ, ਇਹਦੇ ਨਾਲ ਬਰਬਰੀ ਦਾ ਰੱਖਿਆ ਜੀ ਦੁਪੱਟਾ, ਸੌਫਟ ਬਰਬਰੀ ਦਾ। ਹਾਰਡ ਬਰਬਰੀ ਥੋੜਾ ਜਿਹਾ ਸਲਿੱਪਰੀ ਹੁੰਦੀ ਹੈ, ਉਹ ਸਿਰ ਤੇ ਨਹੀਂ ਖੜਦੀ। ਲਓ ਜੀ, ਆਪਾਂ ਨੇ ਸੂਟ ਦੇ ਨਾਲ ਦੀ ਇਹਨੂੰ ਫਿਨਿਸ਼ਿੰਗ ਕੀਤੀ ਹੈ। ਸਿੰਗਲ ਕਲਰ ਦਾ ਦੁਪੱਟਾ ਰੱਖਿਆ ਜੀ। ਇਹਦੇ ਵਿੱਚ ਨਾ ਫਿਰ ਕਲਰ ਜ਼ਿਆਦਾ ਹੋ ਜਾਂਦਾ, ਇਸ ਕਰਕੇ ਆਪਾਂ ਨੇ ਇਹਨੂੰ ਉਸੇ ਕਲਰ ਦੀ ਜਿਹੜਾ ਵੀ ਆਪਾਂ ਨੇ ਸ਼ਰਟ ਤੇ ਫਿਨਿਸ਼ਿੰਗ ਲਾਈ ਹੈ ਲੇਸ, ਉਹੀ ਆਪਾਂ ਨੇ ਦੁਪੱਟੇ ਨੂੰ ਲਾਈ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਇਹਦੇ ਵਿੱਚ ਕਲਰ ਤੁਸੀਂ ਮੇਰੇ ਕੋਲੋਂ ਜਿਹੜੇ ਵੀ ਅਵੇਲੇਬਲ ਨੇ ਪਿਕਸ ਲੈ ਸਕਦੇ ਹੋ ਜੀ। ਇਹ ਤੁਹਾਨੂੰ ਸੂਟ ਪਊਗਾ ਜੀ ਵਿਦ ਦੁਪੱਟਾ, ਵਿਦਆਊਟ ਦੁਪੱਟਾ ਅਠਾਰਾਂ ਸੌ ਦਾ ਪਊਗਾ ਜੀ। ਜੇ ਤੁਸੀਂ ਪਲੇਨ ਦੁਪੱਟਾ ਕਰਾਓਗੇ ਤਾਂ ਤੁਸੀਂ ਇਹਦੇ ਵਿੱਚ ਅੱਠ ਸੌ ਰੁਪਏ ਐਡ ਕਰ ਸਕਦੇ ਹੋ ਦੁਪੱਟੇ ਦਾ। ਜੇ ਤੁਸੀਂ ਇਹਨੂੰ ਟਾਈ ਡਾਈ ਕਰਾਓਗੇ ਤਾਂ ਹਜ਼ਾਰ ਰੁਪਏ ਕਰ ਸਕਦੇ ਹੋ। ਟਾਈ ਡਾਈ ਦੁਪੱਟੇ ਨਾਲ ਤੁਹਾਨੂੰ ਅਠਾਈ ਸੌ ਦਾ ਪਊਗਾ ਜੀ ਤੇ ਪਲੇਨ ਦੁਪੱਟੇ ਨਾਲ ਤੁਹਾਨੂੰ ਜਿਹੜਾ ਹੈਗਾ ਦੋ ਸੌ ਰੁਪਏ ਲੈਸ ਹੋ ਜਾਊਗਾ, ਛੱਬੀ ਸੌ ਦਾ ਪਊਗਾ ਜੀ ਵਿਦ ਸ਼ਿਪਿੰਗ ਪੰਜਾਬ ਦੇ ਵਿੱਚ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਬਣਿਆ ਹੋਇਆ ਜੀ ਜਾਰਜੱਟ ਤੇ।
ਲਓ ਜੀ, ਵਾਈਟ ਦੇ ਨਾਲ ਇਹਦਾ ਵਰਕ ਹੋਇਆ ਹੋਇਆ। ਦੇਖੋ, ਆਪਾਂ ਨੇ ਗਲੇ ਨੂੰ ਵੀ ਇਸ ਤਰ੍ਹਾਂ ਵਾਈਟ ਲੇਸ ਦੀ ਡਿਜ਼ਾਈਨਿੰਗ ਦਿੱਤੀ ਹੈ, ਮਾਊਸ ਕਲਰ ਹੈ। ਬਾਂਹ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਪੂਰਾ ਵਰਕ ਮਿਲੂਗਾ ਜੀ। ਲਓ ਜੀ, ਫਿਟਿੰਗ ਬਹੁਤ ਸੋਹਣੀ ਹੈ। ਲਓ ਜੀ, ਇਹ ਆਪਾਂ ਨੇ ਜਾਰਜੱਟ ਦਾ ਮਾਊਸ ਕਲਰ ਤੇ ਬਣਾਇਆ ਹੋਇਆ, ਇਹਨੂੰ ਆਪਾਂ ਵਾਈਟ ਫਿਨਿਸ਼ਿੰਗ ਦਿੱਤੀ ਹੈ। ਸਲਵਾਰ ਇਹਦੀ ਪਲੇਨ ਰੱਖੀ ਹੋਈ ਹੈ ਜੀ, ਸਲਵਾਰ ਤੇ ਕੋਈ ਵੀ ਤੁਹਾਨੂੰ ਵਰਕ ਨਹੀਂ ਮਿਲੂਗਾ। ਜੇ ਤੁਸੀਂ ਇਹੀ ਵੇਲ ਸਲਵਾਰ ਤੇ ਪਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਪਵਾ ਸਕਦੇ ਹੋ। ਦੁਪੱਟਾ ਰੱਖਿਆ ਜੀ ਆਪਾਂ ਨੇ ਇਹਦੇ ਨਾਲ ਦਾ ਚਨੂਨ ਦਾ, ਜਾਰਜੱਟ ਦੇ ਨਾਲ। ਲਓ ਜੀ, ਵਾਈਟ ਲੇਸ ਆਪਾਂ ਨੇ ਜੋ ਵੀ ਹੈ ਨਾ ਸੂਟ ਨੂੰ ਦਿੱਤੀ ਹੈ, ਨਾਲ ਦੀ ਲੇਸ ਆਪਾਂ ਨੇ ਦੁਪੱਟੇ ਨੂੰ ਰੈਡੀ ਕੀਤੀ ਹੈ। ਨਾਲ ਦੀ ਲੇਸ ਦੇ ਕੇ ਆਪਾਂ ਨੇ ਜਿਹੜਾ ਦੁਪੱਟਾ ਰੈਡੀ ਕੀਤਾ। ਜੇ ਤੁਸੀਂ ਇਹ ਕਿਸੇ ਹੋਰ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਘੱਟ ਰੇਂਜ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਹੀ ਫੈਬਰਿਕ ਠੀਕ ਰਹੂਗਾ ਜੀ, ਬਾਕੀ ਤੁਹਾਡੀ ਚੋਇਸ ਹੈ। ਅੱਜ ਕੱਲ੍ਹ ਦੇਖੋ ਥੋੜਾ ਹਲਕੀ ਸ਼ਾਈਨਿੰਗ ਵਾਲੀਆਂ ਫੈਬਰਿਕਾਂ ਆ ਬਹੁਤ ਰਹੀਆਂ ਨੇ, ਪਰ ਆਪਾਂ ਥੋੜਾ ਜਿਹਾ ਨਾ ਜਦੋਂ ਆਪਾਂ ਇੰਨੇ ਕੁ ਪੈਸੇ ਲਾਉਂਦੇ ਆ, ਥੋੜੀ ਜਿਹੀ ਜਿਵੇਂ ਪਿਓਰ ਵਾਲੀ ਫੈਬਰਿਕ ਹੁੰਦੀ ਹੈ ਵਿਆਹ ਪ੍ਰੋਗਰਾਮ ਤੇ ਪਾਉਣ ਲਈ, ਉਹ ਵੀ ਆਪਾਂ ਬਣਵਾ ਸਕਦੇ ਹਾਂ। ਜੇ ਇਹਨੂੰ ਤੁਸੀਂ ਸਸਤਾ ਕਰਨਾ ਚਾਹੁੰਦੇ ਹੋ ਤਾਂ ਜਾਰਜੱਟ ਹੀ ਬੈਸਟ ਹੈ। ਇਸ ਤੋਂ ਹੋਰ ਫੈਬਰਿਕਾਂ ਸ਼ਾਈਨਿੰਗ ਵਾਲੀਆਂ ਜੀ ਥੋੜਾ ਟਾਈਮ ਹੀ ਚੱਲਦੀਆਂ ਹੁੰਦੀਆਂ ਨੇ। ਜਿਹੜੀ ਚੀਜ਼ ਰੈਗੂਲਰ ਚੱਲਣ ਵਾਲੀ ਆ, ਉਸੇ ਚੀਜ਼ ਤੇ ਆਪਾਂ ਵਰਕ ਕਰਵਾ ਸਕਦੇ ਹਾਂ। ਲਓ ਜੀ, ਅਗਲਾ ਆ ਗਿਆ ਜੀ ਤੁਹਾਨੂੰ ਕਟਰਾਈ ਦੇ ਉੱਪਰ। ਇਹ ਰਸਟ ਕਲਰ ਹੈ ਕਟਰਾਈ ਦਾ, ਇਹ ਆਪਾਂ ਨੇ ਬਣਾਇਆ ਜੀ, ਪੈਨਲ ਦਾ ਡਿਜ਼ਾਈਨ ਮਿਲੂਗਾ ਤੁਹਾਨੂੰ। ਲਓ ਜੀ, ਕਟਰਾਈ ਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਮੈਂ ਕੋਸ਼ਿਸ਼ ਕਰੂੰਗੀ ਵੀ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਦੁਬਾਰਾ ਤੋਂ ਕਟਰਾਈ ਦੇ ਕਲਰਾਂ ਦੀ ਵੀਡੀਓ ਹੈ ਜਿਹੜੀ ਅਪਲੋਡ ਕਰ ਦਈਏ ਜੀ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਕਟਰਾਈ ਦੇ ਉੱਪਰ ਇਹ ਪੈਨਲ ਮਿਲਣਗੇ। ਇਹਦੇ ਇਕੱਲੇ ਪੈਨਲ ਹੀ ਬੋਲੇ ਸੀ ਦੀਦੀ ਨੇ, ਆਪਾਂ ਨੇ ਪੈਨਲ ਹੀ ਬਣਾਏ ਨੇ। ਲਓ ਜੀ, ਇਸ ਤਰ੍ਹਾਂ ਇਹਦੇ ਉੱਪਰ ਤੁਹਾਨੂੰ ਇਹਦੀ ਜਿਹੜੀ ਹੈਗੀ ਹੈ ਬਾਂਹ ਤੇ ਬੇਲ ਮਿਲੂਗੀ। ਉਹ ਦੇਖੋ ਜੀ, ਜਿਹਾ ਜਿਹਾ ਵੀ ਤੁਸੀਂ ਸਾਨੂੰ ਵਰਕ ਕਹੋਗੇ ਹਨਾ, ਆਪਾਂ ਉਹੇ ਜਿਹਾ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਪ੍ਰਾਈਜ਼ ਰਹੂਗਾ ਜੀ, ਜੇ ਵਰਕ ਦੇ ਹਿਸਾਬ ਨਾਲ ਜਾਓਗੇ ਉਹੇ ਜਿਹੇ ਹਿਸਾਬ ਨਾਲ ਤੁਹਾਨੂੰ ਪ੍ਰਾਈਜ਼ ਰਹੂਗਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ, ਇਹ ਤੁਹਾਨੂੰ ਵਿਦ ਵਰਕ ਕਟਰਾਈ ਹੈ ਜਿਹੜੀ ਜੀ, ਇਹ ਟੀਸਟਾ ਦੀ ਕਟਰਾਈ ਰਹੂਗੀ, ਪੱਚੀ ਸੌ ਦੇ ਵਿੱਚ ਪਊਗਾ ਜੀ। ਜੇ ਤੁਸੀਂ ਦੁਪੱਟਾ ਐਡ ਕਰਵਾਓਗੇ ਨਾਲ ਤਾਂ ਤੁਹਾਨੂੰ ਬੱਤੀ ਸੌ ਦੇ ਵਿੱਚ ਪੈ ਜੂ। ਚਾਹੇ ਤੁਸੀਂ ਪਲੇਨ ਦੁਪੱਟਾ ਕਰਾ ਲਓ ਇੱਕ ਕਲਰ ਦਾ, ਚਾਹੇ ਤੁਸੀਂ ਟਾਈ ਡਾਈ ਕਰਾ ਲਓ, ਫਿਨਿਸ਼ਿੰਗ ਕਰਕੇ ਦੇਵਾਂਗੇ। ਟੀਸਟਾ ਦੀ ਕਟਰਾਈ ਹੋਊਗੀ ਜੀ, ਨਾਰਮਲ ਕਟਰਾਈ ਨਹੀਂ ਹੈਗੀ ਇਹ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਥੋੜਾ ਜਿਹਾ ਨਾ ਬਰਬਰੀ ਸਿਮਰ ਦੇ ਵਿੱਚ। ਇਹ ਨਾ ਬਰਬਰੀ ਵਾਂਗੂ ਥੋੜੀ ਜੀ ਫੈਬਰਿਕ ਹੈ ਜਿਹੜੀ ਹੈਗੀ ਹੈ, ਇਹਦਾ ਪਤਾ ਤੁਹਾਨੂੰ ਦਿਖਾ ਦਈਏ। ਜਿਵੇਂ ਬਰਬਰੀ ਦੇ ਵਿੱਚ ਥੋੜਾ ਜਿਹਾ ਨੈਟ ਟਾਈਪ ਟੋਨ ਆ ਰਹੀ ਹੈ, ਉਸ ਤਰ੍ਹਾਂ ਦੀ ਇਹ ਬਰਬਰੀ ਸਿਮਰ ਆ ਗਈ ਜੀ। ਲਓ ਜੀ, ਹਲਕੀ ਇਹਦੇ ਵਿੱਚ ਸ਼ਾਈਨਿੰਗ ਹੋਊਗੀ ਜੀ। ਤੁਸੀਂ ਪਾਰਟੀ ਵੀਅਰ ਸੂਟ ਕਿਵੇਂ ਮਰਜ਼ੀ ਬਣਵਾ ਸਕਦੇ ਹੋ। ਲਓ ਜੀ, ਇਹਦੇ ਗਲੇ ਤੇ ਇਹ ਵਾਲਾ ਡਿਜ਼ਾਈਨ ਰਹੂਗਾ ਤੇ ਘੇਰ ਤੇ ਇਹ ਕੰਮ ਰਹੂਗਾ। ਬਾਜੂ ਤੇ ਵੀ ਤੁਹਾਨੂੰ ਇਹ ਵਾਲਾ ਹੈਵੀ ਫਲਾਵਰ ਮਿਲੂਗਾ। ਸੇਮ ਕਲਰ ਸੇਮ ਡਿਜ਼ਾਈਨ ਤੁਸੀਂ ਕਰਵਾਉਣਾ ਕਰਵਾ ਸਕਦੇ ਹੋ ਜੀ। ਫੈਬਰਿਕ ਸੇਮ ਚਾਹੀਦਾ, ਫੈਬਰਿਕ ਸੇਮ ਇਹਦੇ ਨਾਲ ਦਾ ਸਾਡੇ ਕੋਲ ਇੱਕ ਪਲੇਨ ਸੂਟ ਪਿਆ, ਜੇ ਤੁਸੀਂ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਕਰਸ਼ ਚਨੂਨ ਦਾ ਰੱਖਿਆ ਜੀ ਦੁਪੱਟਾ। ਇਹ ਆਪਾਂ ਨੇ ਦੁਪੱਟਾ ਇਹਦੇ ਨਾਲ ਕਿਉਂ ਰੱਖਿਆ ਜੀ? ਸ਼ਰਟ ਦੇ ਵਿੱਚ ਵੀ ਸ਼ਾਈਨਿੰਗ ਹੈ ਹਨਾ। ਆਪਾਂ ਨੂੰ ਦੁਪੱਟਾ ਵਿਦਆਊਟ ਸ਼ਾਈਨਿੰਗ, ਇਹ ਦੁਪੱਟੇ ਦੇ ਵਿੱਚ ਜੇ ਆਪਾਂ ਬਿਨਾਂ ਸ਼ਾਈਨਿੰਗ ਤੋਂ ਦੁਪੱਟਾ ਰੈਡੀ ਕਰਦੇ ਹੋ, ਸੂਤੀ ਜਿਹਾ ਹੋ ਜਾਂਦਾ ਜੀ, ਉਹ ਚੱਲਣਾ ਨਹੀਂ ਦੀ। ਆਪਾਂ ਨੂੰ ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ। ਇਹ ਦੁਪੱਟਾ ਥੋੜਾ ਜਿਹਾ ਮਹਿੰਗਾ ਤਾਂ ਪੈ ਜਾਂਦਾ।
ਜਿਵੇਂ ਆਮ ਨਾਰਮਲ ਦੁਪੱਟਾ ਆਪਾਂ ਨੂੰ ਪੰਜ ਸੌ ਦਾ ਪੈਂਦਾ ਜੀ, ਇਹ ਸੱਤ ਸੌ ਦੀ ਰੇਂਜ ਦੇ ਵਿੱਚ ਵਾਈਟ ਦੁਪੱਟਾ ਆਉਂਦਾ। ਕ੍ਰਸ਼ ਚਨੂਨ ਦਾ ਤੁਹਾਨੂੰ ਇਹ ਦੁਪੱਟਾ ਰਹੂਗਾ। ਦੇਖੋ ਜੀ, ਸ਼ਾਈਨਿੰਗ ਵਾਲੀ ਫੈਬਰਿਕ ਹੈ। ਲਓ ਜੀ, ਆਪਾਂ ਇਹਨੂੰ ਮਹਿਰੂਨ ਕਲਰ ਦਾ, ਇਹਦੇ ਵਿੱਚ ਮਹਿਰੂਨ ਕਲਰ ਦਿੱਤਾ ਹੋਇਆ, ਇਸ ਤਰ੍ਹਾਂ ਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜਿਵੇਂ ਆਪਾਂ ਨੇ ਇਹ ਸੂਟ ਦਾ ਪ੍ਰਾਈਸ ਦੱਸਿਆ ਜੀ ਜੀ ਪਹਿਲਾਂ ਔਰਗੈਂਜਾ ਲਾਈਨਿੰਗ ਤੇ ਵਿਦ ਦੁਪੱਟਾ ਟਾਈ ਡਾਈ ਦੇ ਨਾਲ ਪੈਂਤੀ ਸੌ ਇਹ ਤੁਹਾਨੂੰ ਪੈ ਜਾਊਗਾ ਜੀ। ਜੇ ਇਹਦਾ ਸਿੰਗਲ ਕਲਰ ਹੈ ਦੁਪੱਟੇ ਦਾ, ਜਿਹਾ ਜਿਹਾ ਇਹ ਦੁਪੱਟੇ ਦਾ ਰੇਟ ਮਹਿੰਗਾ, ਇਹ ਵੀ ਤੁਹਾਨੂੰ ਪੈਂਤੀ ਸੌ ਦੇ ਵਿੱਚ ਪੈ ਜਾਊਗਾ ਇਸੇ ਫੈਬਰਿਕ ਤੇ ਜੀ, ਇਹੀ ਦੁਪੱਟਾ ਸੇਮ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਈਏ ਸਿਲਕ ਪਸ਼ਮੀਨੇ ਦੇ, ਵਾਈਨ ਕਲਰ ਹੈ। ਇਸ ਤਰ੍ਹਾਂ ਇਹਦੇ ਉੱਪਰ ਨਾ ਸ਼ਰਟ ਦੇ ਵਿੱਚ ਸਾਰੀ ਦੇ ਵਿੱਚ ਹਲਕੀ ਬੂਟੀ ਮਿਲੂਗੀ ਤੁਹਾਨੂੰ ਫਰੋਜੀ ਦੇ ਨਾਲ, ਤੇ ਘੇਰ ਤੇ ਤੁਹਾਨੂੰ ਇਹ ਕੰਮ ਮਿਲੂਗਾ। ਲਓ ਜੀ, ਇਗਨੋਰ ਕਰਿਓ, ਥੋੜਾ ਜਿਹਾ ਸਾਨੂੰ ਪ੍ਰੈਸ ਕਰਨ ਦਾ ਘੱਟ ਟਾਈਮ ਮਿਲ ਰਿਹਾ। ਲਓ ਜੀ, ਆਪਾਂ ਜਲਦੀ ਪਾਰਸਲ ਭੇਜਣੇ ਨੇ। ਟੀਸਟਾ ਦੀ ਜਿਹੜਾ ਹੈਗਾ ਜੀ, ਇਹ ਪਿਓਰ ਪਸ਼ਮੀਨਾ ਰਹੂਗਾ ਤੇ ਬਾਂਹ ਤੇ ਤੁਹਾਨੂੰ ਇਹ ਫਲਾਵਰ ਮਿਲੂਗਾ। ਜੇ ਤੁਸੀਂ ਸਲਵਾਰ ਦੇ ਪੌਂਚੇ ਤੇ ਕੰਮ ਕਰਵਾਉਣਾ ਤਾਂ ਤੁਸੀਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਆਪਾਂ ਨੇ ਰੱਖਿਆ ਜੀ ਸੈਲਫ ਚਨੂਨ ਦੇ ਵਿੱਚ ਦੁਪੱਟਾ, ਇਹ ਨਿਊ ਚੀਜ਼ ਆਈ ਹੈ, ਦੇਖੋ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਹਲਕਾ ਸੈਲਫ ਮਿਲੂਗਾ ਜੀ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ, ਪੂਰਾ ਸੈਲਫ ਚਨੂਨ ਦਾ ਦੁਪੱਟਾ ਰੱਖਿਆ। ਫਰੋਜੀ ਕਲਰ ਦੀ ਆਪਾਂ ਇਹਨੂੰ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਜੀ, ਸੂਟ ਨੂੰ ਪੂਰਾ ਜਚਾਉਣ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਜੀ। ਜੇ ਕਿਤੇ ਬਾਈ ਚਾਂਸ ਕੋਈ ਹੈ ਨਾ ਭੁੱਲ ਚੁੱਕ ਰਹਿ ਜੇ ਜਾਂ ਫਿਰ ਥੋੜਾ ਜਿਹਾ ਕਾਹਲੀ ਚ ਆਰਡਰ ਹੋ ਜਾਂਦਾ, ਉੱਥੇ ਭਾਵੇਂ ਮਿਸਟੇਕ ਹੋ ਜੇ, ਨਹੀਂ ਅਸੀਂ ਆਰਾਮ ਨਾਲ, ਥੋੜਾ ਜਿਹਾ ਸਲੋ ਤਾਂ ਹੋ ਜਾਂਦਾ ਆਰਡਰ, ਪਰ ਕੰਮ ਇੱਕ ਨੰਬਰ ਕਰਕੇ ਦੇਵਾਂਗੇ। ਲਓ ਜੀ, ਅਗਲਾ ਵੀ ਆ ਗਿਆ ਤੁਹਾਨੂੰ ਟੀਸਟਾ ਦਾ ਪਸ਼ਮੀਨਾ। ਟੀਸਟਾ ਦਾ ਪਿਓਰ ਪਸ਼ਮੀਨਾ ਰਹੂਗਾ ਜੀ। ਲਓ ਜੀ, ਇਹਦੇ ਇਸ ਤਰ੍ਹਾਂ ਗਲੇ ਤੇ ਵਰਕ ਰਹੂਗਾ ਜੀ, ਘੇਰ ਤੇ ਤੁਹਾਨੂੰ ਇਹ ਵਾਲਾ ਕੰਮ ਮਿਲੂਗਾ ਜੀ। ਇਹ ਟੀਸਟਾ ਦੇ ਪਸ਼ਮੀਨੇ ਤੇ ਹੋਇਆ ਹੈ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਵੀ ਆਪਾਂ ਨੇ ਇਸ ਤਰ੍ਹਾਂ ਦੀ ਅਨੀਅਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਕੋਲੋਂ ਪਿਓਰ ਟੀਸਟਾ ਦੇ ਪਸ਼ਮੀਨੇ ਦੀਆਂ ਤੁਸੀਂ ਮੇਰੇ ਕੋਲੋਂ ਪਿਕਸ ਲੈ ਸਕਦੇ ਹੋ ਜੀ। ਫੈਬਰਿਕ ਆਪਾਂ ਵਧੀਆ ਲਾਵਾਂਗੇ ਜੀ, ਗੁੱਡ ਲਾਵਾਂਗੇ। ਤੁਸੀਂ ਮਹਿੰਗਾ ਕਹੋ ਚਾਹੇ ਕੁਝ ਵੀ ਕਹੋ ਹਨਾ ਵੀ ਤੁਹਾਡੇ ਰੇਟ ਜ਼ਿਆਦਾ ਨੇ, ਪਰ ਜਿੰਨਾ ਵੀ ਕਸਟਮਰ ਕੋਲੇ ਸਾਡੇ ਫੈਬਰਿਕ ਜਾਂਦੀ ਹੈ ਜੀ, ਉਹ ਕਦੇ ਵੀ ਇਹ ਨਹੀਂ ਉਲਾਂਭਾ ਨਹੀਂ ਆਇਆ ਸਾਨੂੰ ਵੀ ਤੁਸੀਂ ਸਾਨੂੰ ਕੱਪੜਾ ਨਹੀਂ ਵਧੀਆ ਦਿੱਤਾ ਜਾਂ ਸਾਨੂੰ ਵਰਕ ਨਹੀਂ ਵਧੀਆ ਮਿਲਿਆ। ਲਓ ਜੀ, ਇਹ ਕਲਰ ਹੈਗਾ ਸਕਿਨ ਕਲਰ, ਇਹ ਵੀ ਟੀਸਟਾ ਦਾ ਪਸ਼ਮੀਨਾ ਰਹੂਗਾ। ਦੇਖੋ ਕਿੰਨੇ ਸੋਹਣੇ ਮਿੱਠੇ ਮਿੱਠੇ ਕਲਰ ਲੱਗੇ ਹੋਏ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ। ਇਹਦੇ ਨਾਲ ਵੀ ਦੁਪੱਟਾ ਆਪਾਂ ਨੇ ਰੱਖਿਆ ਜੀ ਸੈਲਫ ਚਨੂਨ ਦਾ। ਇਹ ਸੂਟ ਦੀ ਲੁੱਕ ਪਹਿਲਾਂ ਹੀ ਮੈਂ ਇੰਨੀ ਜ਼ਿਆਦਾ ਸੋਹਣੀ ਸੀ ਵੀ ਇਹ ਕਲਰ ਬਹੁਤ ਪਿਆਰੇ ਲੱਗੇ ਸੀ। ਉਸ ਤੋਂ ਬਾਅਦ ਇਹਦੀ ਕਿਸਮਤ ਤੇਜ਼ ਹੋਰ ਸੂਟ ਦੀ, ਇਹਦਾ ਦੁਪੱਟਾ ਕਿੰਨਾ ਸੋਹਣਾ ਰੈਡੀ ਹੋ ਗਿਆ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਇਹ ਵੀ ਸੈਲਫ ਚਨੂਨ ਦੇ ਵਿੱਚ ਰੱਖਿਆ ਹੋਇਆ ਆਪਣਾ ਦੁਪੱਟਾ। ਦੇਖੋ, ਆਹ ਵਾਲਾ ਕਲਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇਹਦੇ ਵਿੱਚ। ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਫੋਰ ਸਾਈਡ ਡਿਜ਼ਾਈਨ ਬਣਾਇਆ ਦੁਪੱਟੇ ਨੂੰ ਟਾਈ ਡਾਈ। ਇੱਧਰਲੇ ਪਾਸੇ ਦਿਖਾਵਾਂ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਦੁਪੱਟੇ ਨੂੰ ਸਾਰੇ ਨੂੰ ਫੋਰ ਸਾਈਡ ਬਣਾਇਆ ਜੀ, ਵਿਚਾਲੋਂ ਆਪਾਂ ਸੈਂਟਰ ਹੈ ਜਿਹੜਾ ਉਹ ਸਕਿਨ ਰੱਖਿਆ, ਨਾਲ ਮਿਲਦੇ ਜੁਲਦੇ ਕਲਰ ਦੀ ਆਪਾਂ ਨੇ ਗੁੰਮ ਜਿਹੜੀ ਹੈਗੀ ਆ ਫਿਨਿਸ਼ਿੰਗ ਕੀਤੀ ਹੈ। ਦੁਪੱਟੇ ਦੀ ਮੈਨੂੰ ਤਾਂ ਡਾਈ ਇਹ ਵਾਲੀ ਸੋਹਣੀ ਲੱਗੀ ਜਾਂਦੀ ਹੈ, ਕਿੰਨਾ ਸੋਹਣਾ ਮਿੱਠੇ ਮਿੱਠੇ ਕਲਰ ਨੇ ਦੇਖੋ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਜੇ ਕਿਸੇ ਭੈਣ ਨੂੰ ਕੋਈ ਵੀ ਹਨਾ ਲੱਗਦਾ ਵੀ ਇੱਥੇ ਸਾਨੂੰ ਨਹੀਂ ਸਮਝ ਲੱਗੀ, ਤਾਂ ਤੁਸੀਂ ਮੇਰੇ ਤੋਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਪਸਮੀਨੇ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜਿਹੜੇ ਵਰਕ ਹੋ ਰਹੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਚਲੋ ਜੀ, ਮੈਂ ਤੁਹਾਨੂੰ ਅੱਠ ਦਸ ਸੂਟ ਦਿਖਾ ਦਿੱਤੇ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਵਰਕ ਨੇ। ਬਾਕੀ ਮੈਨੂੰ ਤਾਂ ਸੋਹਣੇ ਲੱਗੇ, ਹੁਣ ਤੁਸੀਂ ਦੱਸਿਓ ਵੀ ਤੁਹਾਨੂੰ ਪ੍ਰਾਈਜ਼, ਪ੍ਰਿੰਟ, ਵਰਕ ਤੇ ਸਟਿਚਿੰਗ ਸਾਡੀ ਕਿਵੇਂ ਲੱਗੀ। ਜਿਹੜੀਆਂ ਭੈਣਾਂ ਕੋਲੇ ਆਰਡਰ ਚਲੇ ਗਏ ਨੇ, ਉਹਨਾਂ ਦਾ ਤਾਂ ਆਪਾਂ ਨੂੰ ਹਨਾ ਜਿਹੜਾ ਵੀ ਰਿਸਪੌਂਸ ਆ ਉਹ ਮਿਲ ਜਾਂਦਾ। ਜਿਹੜੀਆਂ ਨਵੀਆਂ ਭੈਣਾਂ ਨੇ, ਥੋੜ੍ਹਾ ਜਿਹਾ ਉਹਨਾਂ ਨੂੰ ਹੁੰਦਾ ਹੀ ਹੈ ਜੀ, ਜਦੋਂ ਅਸੀਂ ਵੀ ਕੋਈ ਚੀਜ਼ ਨਵਾਂ ਕੰਮ ਕਰਦੇ ਹਾਂ, ਸਾਨੂੰ ਡਰ ਰਹਿੰਦਾ ਹੈ ਨਾ ਵੀ ਕਿਤੋਂ ਆਪਾਂ ਹੋਰ ਬਦਲ ਕੇ ਚੇਂਜ ਕੱਪੜਾ ਲੈਂਦੇ ਹਾਂ, ਕਿਤੇ ਕੱਪੜਾ ਨਾ ਖਰਾਬ ਨਿਕਲ ਜੇ, ਆਪਾਂ ਨੂੰ ਉਲਾਂਭਾ ਨਾ ਆ ਜੇ, ਟੈਨਸ਼ਨ ਹੁੰਦੀ ਹੈ, ਆਪਾਂ ਮੰਨਦੇ ਹਾਂ, ਇਹ ਗੱਲ ਨਹੀਂ। ਕੋਈ ਨਾ, ਤੁਸੀਂ ਬੇਚਿੰਤ ਰਹੋ, ਅਸੀਂ ਬੈਠੇ ਹਾਂ। ਜੇ ਤੁਹਾਡੇ ਕੋਲੇ ਕੋਈ ਵੀ ਜਾਂ ਫੈਬਰਿਕ ਸਾਡੇ ਦੱਸਣ ਤੋਂ ਬਾਅਦ ਵੀ ਗਲਤ ਵਗ ਗਿਆ, ਤਾਂ ਤੁਸੀਂ ਸਾਨੂੰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਨਹੀਂ ਹੋਊਗਾ ਵੀ ਆਪਾਂ ਤੁਹਾਡੇ ਨਾਲ ਕੋਈ ਵੀ ਗੱਲ ਨਹੀਂ ਕਰਾਂਗੇ ਉਸ ਤੋਂ ਬਾਅਦ ਜਾਂ ਤੁਹਾਡਾ ਫੋਨ ਨਹੀਂ ਚੱਕਾਂਗੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।